ਮੇਰੇ ਬੱਚੇ ਨੂੰ ਕੁਝ ਨਹੀਂ ਪਤਾ ਹਲੇ ਤੱਕ ਵੀ। ਮੈਂ ਪੁੱਛਣਾ ਚਾਹੁੰਦੀ ਹਾਂ ਸਰਕਾਰ ਨੂੰ, ਕੀ ਜਵਾਬ ਦੇਵਾਂ ਮੈਂ ਉਹਨੂੰ? ਦੋ ਤੁਸੀਂ ਆ ਕੇ ਜਵਾਬ, ਮੇਰੇ ਬੱਚੇ ਨੂੰ ਤੁਸੀਂ ਮਾਰਿਆ, ਕਿਉਂ ਮਾਰਿਆ, ਕੀ ਕਸੂਰ ਸੀ ਉਹਦਾ? ਮੰਡੀ ਕੱਲ ਬੰਦ ਕਰਾਂਗੇ ਤੇ ਇਹਨਾਂ ਨੂੰ ਆਪਾਂ ਹੁਣ ਜਿਹੜੇ ਚੁੱਪ ਕਰਕੇ ਬੈਠੇ ਆ, ਮੌਨ ਵਰਤ ਧਾਰ ਕੇ ਬੈਠੇ ਆ, ਇਹਨਾਂ ਨੂੰ ਹੁਣ ਸ਼ਾਇਦ ਹੁਣ ਇਹਨਾਂ ਦੀ ਵਾਰੀ ਹੈ ਇਹਨਾਂ ਨੂੰ ਕਰੰਟ ਦੇਣ ਦੀ। ਸਰਕਾਰ ਨਾਲ ਲੜਨਾ ਸੌਖਾ ਨਹੀਂ ਹੁੰਦਾ। ਬਹੁਤ ਸਾਰੀ ਹਰਡਲਸ ਆਉਣਗੀਆਂ, ਭਟਕਾਇਆ ਜਾਊਗਾ, ਝੂਠੇ ਇਲਜ਼ਾਮ ਲੱਗਣਗੇ, ਬਹੁਤ ਕੁਝ ਹੋਊਗਾ। ਤਿਆਰ ਹਾਂ ਅਸੀਂ, ਬਿਲਕੁਲ ਤਿਆਰ ਹਾਂ। ਘਰੇ ਡੈਥ ਹੋਈ ਹੈ, ਸਾਈਨ ਕਰ ਦਿਓ, ਇੱਦਾਂ ਦਾ ਮਾਮਲਾ ਵੀ ਤੁਸੀਂ ਚੁੱਪ ਹੋ ਜਾਓ, ਕਿਉਂ ਬੋਲਦੇ ਹੋ, ਕਿਉਂ ਮਿੱਟੀ ਰੋਲੀ ਜਾਂਦੇ ਹੋ, ਇੱਦਾਂ ਇੱਦਾਂ ਧਮਕੀਆਂ ਦਿੱਤੀ ਜਾਂਦੀਆਂ ਵੀ ਚੁੱਪ ਹੋ ਜਾਓ, ਨਾ ਬੋਲੋ। ਡਰੱਗ ਐਡਿਕਸ਼ਨ ਦੇ ਉੱਪਰ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ ਬਰਨਾਲਾ ਡੀਐਸਪੀ ਵੱਲੋਂ, ਬਟ ਅਸੀਂ ਕਦੇ ਵੀ ਨਹੀਂ ਸੋਚਿਆ ਸੀ ਕਿ ਇੱਦਾਂ ਦੇ ਇਨਸਾਨ ਨਾਲ ਕਦੇ ਇੱਦਾਂ ਵੀ ਕੁਝ ਹੋ ਸਕਦਾ। ਸਭ ਨੂੰ ਮੇਰਾ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਤੁਸੀਂ ਸਾਡੀ ਇੱਕੋ ਪੁਕਾਰ 'ਤੇ ਤੁਸੀਂ ਸਾਰੇ ਸਾਡੇ ਨਾਲ ਜੁੜੇ ਹੋ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਨ੍ਹਾਂ ਨਾਲ ਆਪਾਂ ਲੜਨ ਜਾ ਰਹੇ ਹਾਂ, ਆਪਣੀ ਲੜਾਈ ਸੌਖੀ ਨਹੀਂ ਹੈ। ਮੈਂ ਸਭ ਕੁਝ ਸੁਣ ਰਹੀ ਹਾਂ, ਸਭ ਕੁਝ ਦੇਖ ਰਹੀ ਹਾਂ। ਅਸੀਂ ਇਸ ਚੀਜ਼ ਤੋਂ ਗੋ ਥਰੂ ਹੋ ਰਹੇ ਹਾਂ, ਬਹੁਤ ਕੁਝ ਹੋ ਰਿਹਾ ਹੈ, ਬਹੁਤ ਕੁਝ ਅਸੀਂ ਦੱਸ ਰਹੇ ਹਾਂ, ਬਹੁਤ ਕੁਝ ਅਸੀਂ ਨਹੀਂ ਵੀ ਦੱਸ ਪਾ ਰਹੇ ਹਾਂ ਤੁਹਾਨੂੰ, ਪਰ ਹੋ ਰਿਹਾ, ਬਹੁਤ ਕੁਝ ਹੋ ਰਿਹਾ। ਬੈਕ ਐਂਡ 'ਤੇ, ਫਰੰਟ ਐਂਡ 'ਤੇ ਬਹੁਤ ਕੁਝ ਮਾਮਲਾ ਦਬਾਇਆ ਜਾ ਰਿਹਾ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੋਊਗਾ, ਹੋ ਰਿਹਾ ਹੈ ਸਾਡੇ ਨਾਲ, ਬਹੁਤ ਕੁਝ ਹੋ ਰਿਹਾ। ਕਿੱਧਰੋਂ ਫੋਨ ਆ ਰਿਹਾ, ਕੋਈ ਕਹਿੰਦਾ ਕਿ ਘਰੇ ਡੈਥ ਹੋਈ ਹੈ, ਸਾਈਨ ਕਰ ਦਿਓ, ਇੱਦਾਂ ਦਾ ਮਾਮਲਾ ਵੀ ਤੁਸੀਂ ਚੁੱਪ ਹੋ ਜਾਓ, ਕਿਉਂ ਬੋਲਦੇ ਹੋ, ਕਿਉਂ ਮਿੱਟੀ ਰੋਲੀ ਜਾਂਦੇ ਹੋ, ਇੱਦਾਂ ਇੱਦਾਂ ਧਮਕੀਆਂ ਦਿੱਤੀ ਜਾਂਦੀਆਂ ਵੀ ਚੁੱਪ ਹੋ ਜਾਓ, ਨਾ ਬੋਲੋ। ਪਰ ਅਸੀਂ ਜਿਵੇਂ ਅਸ ਅਸੀਂ ਇੱਕ ਵਾਰ ਪੁਕਾਰ ਲਗਾਈ ਹੈ, ਤੁਸੀਂ ਸਭ ਸਾਡੇ ਨਾਲ ਖੜ੍ਹੇ ਹੋਏ ਹੋ। ਅਸੀਂ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਵੀ ਤੁਹਾਡੇ ਨਾਲ ਹਾਂ, ਅਸੀਂ ਇੰਨੀ ਜਲਦੀ ਹਾਰ ਨਹੀਂ ਮੰਨਾਂਗੇ। ਪਹਿਲਾਂ ਜਦੋਂ ਐਕਸੀਡੈਂਟ ਦੀ ਖਬਰ ਮਿਲੀ ਸੀ ਉਦੋਂ ਇਹੀ ਸੀ ਕਿ ਐਕਸੀਡੈਂਟ ਹੋ ਗਿਆ, ਪਰ ਜਦੋਂ ਦੇਖਿਆ ਸਭ ਕੁਛ ਹੌਲੀ ਹੌਲੀ ਜਿਵੇਂ ਵੀਡੀਓ ਸਾਹਮਣੇ ਆਈ, ਕੜੀ ਨਾਲ ਕੜੀ ਜੁੜੀ, ਤਾਂ ਕੁਛ ਸਟੋਰੀ ਹਾਲੇ ਵੀ ਸਟੋਰੀ ਪੂਰੀ ਬਣੀ ਨਹੀਂ ਵੈਸੇ, ਚੱਕਿਆ ਕਿਉਂ, ਕੀ ਰੀਜ਼ਨ ਸੀ, ਕੁਛ ਨਹੀਂ ਪਤਾ ਹਾਲੇ। ਇੱਕ ਸਟੋਰੀ ਬਣਨੀ ਹਾਲੇ ਵੀ ਜ਼ਰੂਰੀ ਹੈ, ਖਾਲੀ ਹੈ। ਤਾਂ ਠੀਕ ਹੈ, ਆਪਾਂ ਤਹਿ ਤੱਕ ਜਾਵਾਂਗੇ, ਲੜਾਂਗੇ, ਅਸੀਂ ਤੁਹਾਡੇ ਨਾਲ ਹਾਂ, ਮੈਂ ਤੁਹਾਨੂੰ ਇਹੀ ਕਹੂੰਗੀ। ਅਤੇ ਜਿਸ ਇਨਸਾਨ ਲਈ ਆਪਾਂ ਲੜ ਰਹੇ ਹਾਂ ਉਹ ਗਲਤ ਨਹੀਂ ਸੀ ਇਨਸਾਨ, ਉਹ ਇਨਸਾਨ ਬਹੁਤ ਅੱਛੇ ਇਨਸਾਨ ਸੀ, ਇੱਕ ਟੀਚਰ ਸੀ, ਤੇਰ੍ਹਾਂ ਸਾਲ ਤੋਂ ਪੜ੍ਹਾ ਰਹੇ ਸੀ, ਬਹੁਤ ਬੱਚਿਆਂ ਨੂੰ ਉਹਨਾਂ ਬਹੁਤ ਬੱਚਿਆਂ ਦਾ ਫਿਊਚਰ ਬਣਾਇਆ ਉਹਨਾਂ ਨੇ। D S P, S S P, ਕੋਈ ਬੱਚਾ ਇੱਦਾਂ ਦਾ ਨਹੀਂ ਸੀ। ਹੁਣ ਬਾਬਾ ਫਰੀਦ ਕਾਲਜ ਉੱਥੇ ਪੜ੍ਹਾ ਕੇ ਆਏ ਆ, ਵਾਈ ਐਸ ਕਾਲਜ ਬਰਨਾਲੇ ਪੜ੍ਹਾ ਕੇ ਆਏ ਆ। ਤੁਸੀਂ ਉਹਨਾਂ ਦੀ ਵੈਬਸਾਈਟਸ 'ਤੇ ਜਾਓ, ਤੁਹਾਨੂੰ ਹਰ ਚੀਜ਼ ਮਿਲੂਗੀ। ਤੁਹਾਨੂੰ ਮੈਂ ਇੱਕ ਵੀਡੀਓ ਅੱਜ ਸੁਬਾਹ ਜਿਹੜੀ ਵਾਇਰਲ ਹੋ ਰਹੀ ਹੈ, ਜਸਟ ਮੈਂ ਤੁਹਾਨੂੰ ਉਹੀ ਸੁਣਾਉਣੀ ਆ, ਜੋ ਕਿ ਇੱਕ ਮੇਰੇ ਸਟੂਡੈਂਟ ਨੇ ਮੈਨੂੰ ਕੱਟ ਕੇ ਭੇਜੀ ਹੈ ਅਤੇ ਸੁਬਾਹ ਦੀ ਆਹੀ ਟਰੈਂਡ ਕਰ ਰਹੀ ਹੈ। ਜਸਟ ਤੁਸੀਂ ਉਹਨਾਂ ਦੀ ਆਵਾਜ਼ ਸੁਣ ਲਓ, ਤੁਹਾਨੂੰ ਸਭ ਕੁਝ ਪਤਾ ਲੱਗ ਜਾਊਗਾ ਉਹ ਕਿੱਦਾਂ ਦੇ ਸੀਗੇ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਆਪ ਸਭ ਨੂੰ ਤੇ ਆਪ ਜੀ ਦੇ ਪਰਿਵਾਰ ਨੂੰ ਪਹਿਲੀ ਪਾਤਸ਼ਾਹੀ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਦਿਵਸ ਦੀ ਲੱਖ ਲੱਖ ਵਧਾਈ। ਆਓ ਰਲ ਮਿਲ ਕੇ ਆਪਾਂ ਪ੍ਰਣ ਲਈਏ ਕਿ ਉਹਨਾਂ ਵੱਲੋਂ ਦਿੱਤੀ ਗਈ ਸਿੱਖਿਆ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਨਾਮ ਜਪੋ, ਵੰਡ ਛਕੋ, ਕਿਰਤ ਕਰੋ।
ਤੁਸੀਂ ਸੁਣ ਹੀ ਲਿਆ ਕਿੱਦਾਂ ਦੀ ਸੋਚ ਸੀ ਉਹਨਾਂ ਦੀ। ਨਾਮ ਜਪੋ, ਕਿਰਤ ਕਰੋ। ਕੀ ਇੱਦਾਂ ਦਾ ਇਨਸਾਨ ਬੁਰਾ ਹੋ ਸਕਦਾ? ਕੀ ਇਹੋ ਜਿਹੀ ਕੀ ਗਲਤੀ ਸੀ ਉਹਨਾਂ ਦੀ? ਨਹੀਂ ਵਿਸ਼ਵਾਸ ਹੁੰਦਾ ਕੀ ਹੋਇਆ। ਹਲੇ ਵੀ ਐਂ ਲੱਗ ਰਿਹਾ ਕਿ ਨਹੀਂ, ਹੁਣੇ ਉੱਠ ਜਾਣਗੇ, ਹੁਣੇ ਉੱਠ ਜਾਣਗੇ। ਨਹੀਂ ਵਿਸ਼ਵਾਸ ਹੋ ਰਿਹਾ ਕੀ ਹੋ ਗਿਆ। ਇੱਕ ਅੱਛੇ ਇਨਸਾਨ, ਕਿਸੇ ਬੱਚੇ ਦੇ ਰੋਲ ਮਾਡਲਸ, ਬੱਚੇ ਫੋਟੋਆਂ ਬਣਾ ਬਣਾ ਕੇ ਭੇਜ ਰਹੇ ਨੇ। ਡਰੱਗ ਐਡਿਕਸ਼ਨ ਦੇ ਉੱਪ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ ਬਰਨਾਲਾ ਡੀ ਐਸ ਪੀ ਵੱਲੋਂ। ਟਰੋਫੀਜ਼ ਸ਼ੇਅਰ ਨਹੀਂ, ਤੁਸੀਂ ਨਿਊਜ਼ 'ਚ ਦੇਖਿਆ ਹੋਣੀ ਆ। ਉਹ ਜੱਜ ਨਾਲ ਮਤਲਬ ਕਨੈਕਟਡ ਸੀ। ਉੱਥੇ ਜਿਹੜੇ ਕੈਦੀ ਸੀ ਜੋ ਡਰੱਗਸ ਦੇ ਸ਼ਿਕਾਰ ਸੀ, ਉਹਨਾਂ ਨੂੰ ਸੈਮੀਨਾਰ ਦੇ ਕੇ ਆਏ ਸੀ, ਗਰੁੱਪ ਡਿਸਕਸ਼ਨ ਕਰਕੇ ਆਏ ਸੀ ਉਹਨਾਂ ਦੀ, ਤਾਂ ਕਿ ਆਹ ਚੀਜ਼ ਗਲਤ ਹੈ, ਤੁਸੀਂ ਇਸ ਚੀਜ਼ 'ਚੋਂ ਬਾਹਰ ਆਓ। ਉਹ ਕਹਿੰਦੇ ਸੀ ਨਸ਼ਾ ਬੁਰਾ ਹੈ, ਨਸ਼ੇ ਕਰਨ ਵਾਲਾ ਇਨਸਾਨ ਬੁਰਾ ਨਹੀਂ ਹੈ, ਆਦਤ ਬੁਰੀ ਹੈ, ਇਨਸਾਨ ਬੁਰਾ ਨਹੀਂ ਹੈ। ਉਹਨਾਂ ਦੀ ਸੋਚ ਇਹ ਸੀ। ਬਟ ਅਸੀਂ ਕਦੇ ਵੀ ਨਹੀਂ ਸੋਚਿਆ ਸੀ ਕਿ ਇੱਦਾਂ ਦੇ ਇਨਸਾਨ ਨਾਲ ਕਦੇ ਇੱਦਾਂ ਵੀ ਕੁਛ ਹੋ ਸਕਦਾ। ਸਾਢੇ ਪੰਜ ਮੇਰੀ ਗੱਲ ਹੋਈ ਸੀ, ਆਹੀ ਕਿਹਾ ਉਹਨਾਂ ਨੇ, ਚਾਹ ਬਣਾ ਮੈਂ ਆ ਗਿਆ। ਅੱਜ ਤੱਕ ਮੇਰੀ ਮੇਰੇ ਕੰਨ 'ਚ ਉਹੀ ਆਵਾਜ਼ ਆ ਰਹੀ ਹੈ, ਤੂੰ ਚਾਹ ਬਣਾ ਮੈਂ ਆ ਗਿਆ, ਚਾਹ ਬਣਾ ਮੈਂ ਆ ਗਿਆ। ਜੋ ਵੀ ਕੀਤਾ ਹੈ ਬਹੁਤ ਮਾੜਾ ਹੈ। ਰਿਪੋਰਟ ਆ ਚੁੱਕੀ ਹੈ, ਐਵੀਡੈਂਸ ਸਾਡੇ ਹੱਥ 'ਚ ਹੈ, ਅਸੀਂ ਉਸ ਬੇਸ 'ਤੇ ਬੋਲ ਰਹੇ ਹਾਂ। ਬਹੁਤ ਬੁਰੀ ਰਿਪੋਰਟ ਹੈ, ਬਹੁਤ ਬੁਰੀ। ਜਿੰਨਾ ਸੋਚਿਆ ਸੀ ਉਸ ਤੋਂ ਮਤਲਬ ਇੱਕ ਹਾਈ ਲੈਵਲ ਤੱਕ ਬੁਰੀ, ਜਿੰਨਾ ਸ਼ਾਇਦ ਆਪਣੀ ਆਪਣਾ ਦਿਮਾਗ ਵੀ ਉਸ ਸੋਚ ਉੱਥੇ ਤੱਕ ਨਹੀਂ ਜਾਂਦਾ, ਉਨੀ ਕੁ ਬੁਰੀ ਰਿਪੋਰਟ ਹੈ। ਬਸ ਆਹੀ ਹੈ ਕਿ ਹੁਣ ਮੇਰਾ ਵੀ ਸ਼ਾਇਦ ਲਾਈਫ ਦਾ ਇੱਕੋ ਮਿਸ਼ਨ ਰਹਿ ਗਿਆ, ਜਸਟਿਸ ਫॉर ਨਰਿੰਦਰਦੀਪ। ਆਪਾਂ ਜਿੰਨਾ ਤੁਸੀਂ ਸਪੋਰਟ ਕਰ ਰਹੇ ਹੋ, ਮੈਂ ਤੁਹਾਡੀ ਸ਼ੁਕਰਗੁਜ਼ਾਰ ਹਾਂ। ਇਲੈਕਟ੍ਰੋਨਿਕ ਮੀਡੀਆ ਦੀ, ਇੰਟਾਇਰ ਮੀਡੀਆ ਦੀ, ਜਿੰਨੇ ਵੀ ਸਟੂਡੈਂਟਸ ਨੇ, ਟੀਚਰਸ ਨੇ, ਜਿੰਨੇ ਵੀ ਲੋਕ ਕੋਆਪਰੇਟ ਕਰ ਰਹੇ ਸਾਡੇ ਨਾਲ। ਮੈਨੂੰ ਪਤਾ ਹੈ ਬਹੁਤ ਫੋਨ ਆ ਰਹੇ ਹੈ, ਆਮ ਸੋਰੀ ਮੈਂ ਨਹੀਂ ਫੋਨ ਪਿਕ ਕਰ ਪਾ ਰਹੀ। ਤੁਸੀਂ ਕੰਡੀਸ਼ਨ ਸਮਝੋ ਸਾਡੀ, ਅਸੀਂ ਉਸ ਹਾਲਤ 'ਚ ਹੀ ਨਹੀਂ ਹਾਲੇ ਅਸੀਂ ਜਵਾਬ ਦਈਏ ਤੁਸੀਂ ਕੀ ਕਰ ਰਹੇ ਹੋ, ਕੀ ਹੋ ਗਿਆ। ਤੁਹਾਨੂੰ ਸਭ ਕੁਝ ਪਤਾ ਹੈ ਕੀ ਹੋ ਗਿਆ, ਅਸੀਂ ਸਭ ਕੁਝ ਦੱਸ ਚੁੱਕੇ ਹਾਂ, ਦੱਸ ਰਹੇ ਹਾਂ, ਰਿਪੋਰਟ ਸ਼ੇਅਰ ਕਰ ਰਹੇ ਹਾਂ। ਹੁਣੇ ਜਸਟ ਇੱਕ ਵੀਡੀਓ ਅਗੇਨ ਵਾਇਰਲ ਹੋਈ ਹੈ ਏ ਬੀ ਸੀ 'ਤੇ, ਤੁਸੀਂ ਚੈੱਕ ਕਰ ਲਿਓ। ਉਹਨਾਂ ਨੇ ਰਿਪੋਰਟ ਆਊਟ ਕਰਤੀ, ਬਿਲਕੁਲ ਸਾਰਾ ਕੁਝ ਉਹਨਾਂ ਨੇ ਆਊਟ ਕਰਤਾ, ਸਭ ਕੁਝ ਤੁਹਾਡੇ ਸਾਹਮਣੇ ਹੈ।
ਬਸ ਆਪਾਂ ਸਭ ਦਾ ਹੁਣ ਇੱਕੋ ਹੀ ਮਿਸ਼ਨ ਹੋਣਾ ਚਾਹੀਦਾ, ਜਸਟਿਸ, ਇਨਸਾਫ ਲੈ ਕੇ ਰਵਾਂਗੇ। ਬਹੁਤ ਰੋ ਲਏ ਅਸੀਂ, ਹੁਣ ਵਕਤ ਆ ਗਿਆ ਕਿ ਹੁਣ ਅਸੀਂ ਆਪਣੇ ਹੰਝੂ ਹੰਝੂ ਪੂੰਝੀਏ। ਮੈਂ ਵੀ ਆਪਣੀ ਫੈਮਿਲੀ ਨੂੰ ਸਟਰੋਂਗ ਕਰੂੰਗੀ, ਮੈਨੂੰ ਖੁਦ ਨੂੰ ਵੀ ਸਟਰੋਂਗ ਹੋਣਾ ਪਊਗਾ, ਮੈਨੂੰ ਪਤਾ। ਬਟ ਹੁਣ ਅਸੀਂ ਲੜਾਂਗੇ, ਤੁਹਾਡੇ ਨਾਲ ਖੜਾਂਗੇ, ਲੜਾਂਗੇ। ਜੋ ਵੀ ਡਿਸੀਜਨ ਤੁਸੀਂ, ਆਪਾਂ ਸਭ ਰਲ ਮਿਲ ਕੇ ਡਿਸੀਜਨ 'ਤੇ ਆਵਾਂਗੇ ਅਤੇ ਆਪਾਂ ਉਸ ਚੀਜ਼ ਨੂੰ ਫਾਈਟ ਬੈਕ ਕਰਾਂਗੇ। ਮੈਨੂੰ ਪਤਾ ਰਸਤਾ ਸੌਖਾ ਨਹੀਂ ਹੈ, ਸਰਕਾਰ ਨਾਲ ਲੜਨਾ ਸੌਖਾ ਨਹੀਂ ਹੁੰਦਾ। ਬਹੁਤ ਸਾਰੀ ਹਰਡਲਸ ਆਉਣਗੀਆਂ, ਭਟਕਾਇਆ ਜਾਊਗਾ, ਝੂਠੇ ਇਲਜ਼ਾਮ ਲੱਗਣਗੇ, ਬਹੁਤ ਕੁਝ ਹੋਊਗਾ। ਤਿਆਰ ਹਾਂ ਅਸੀਂ, ਬਿਲਕੁਲ ਤਿਆਰ ਹਾਂ। ਜਦੋਂ ਅਸੀਂ ਆਪਣੀ ਸਭ ਤੋਂ ਵੱਡੀ ਚੀਜ਼, ਇੱਕ ਆਪਣੀ ਅਨਮੋਲ ਚੀਜ਼ ਗਵਾ ਲਈ, ਹੋਰ ਸਾਡੇ ਹੱਥੇ ਕੁਛ ਨਹੀਂ ਰਹਿ ਗਿਆ। ਮੇਰੇ ਬੱਚੇ ਨੂੰ ਕੁਛ ਨਹੀਂ ਪਤਾ ਹਾਲੇ ਤੱਕ ਵੀ। ਉਹਨੂੰ ਆਏਂ ਮੇਰੇ ਪਾਪਾ ਹੌਸਪੀਟਲ ਨੇ, ਅਭੀ ਆ ਜਾਏਂਗੇ, ਅਭੀ ਆ ਜਾਏਂਗੇ। ਉਹ ਬਾਹਰ ਬੈਠਾ ਹਾਲੇ ਵੀ, ਉਡੀਕੀ ਜਾਂਦਾ ਆਪਦੇ ਪਾਪਾ ਨੂੰ। ਮੈਂ ਪੁੱਛਣਾ ਚਾਹੁੰਦੀ ਹਾਂ ਸਰਕਾਰ ਨੂੰ, ਕੀ ਜਵਾਬ ਦੇਵਾਂ ਮੈਂ ਉਹਨੂੰ? ਦੋ ਤੁਸੀਂ ਆ ਕੇ ਜਵਾਬ ਮੇਰੇ ਬੱਚੇ ਨੂੰ, ਤੁਸੀਂ ਮਾਰਿਆ, ਕਿਉਂ ਮਾਰਿਆ, ਕੀ ਕਸੂਰ ਸੀ ਉਹਦਾ? ਕਸੂਰ ਤਾਂ ਦੱਸ ਦੇ। ਮਾਰਨ ਦਾ ਹੱਕ ਕਿਸੇ ਕੋਲ ਨਹੀਂ ਹੈ, ਚਾਹੇ ਕੋਈ ਵੱਡੇ ਤੋਂ ਵੱਡਾ ਕ੍ਰਿਮੀਨਲ ਹੈ। ਬਹੁਤ ਮਾੜਾ ਕੀਤਾ, ਬਹੁਤ ਮਾੜਾ ਹੋਇਆ। ਮੇਰੇ ਕੋਲੇ ਬਿਆਨ ਕਰਨ ਨੂੰ ਸ਼ਬਦ ਨਹੀਂ ਹੈ। ਆਂਸੂ ਮੇਰੇ ਮੁੱਕ ਚੁੱਕੇ ਨੇ, ਰੋ ਰੋ ਕੇ ਥੱਕ ਚੁੱਕੀ ਹਾਂ, ਟੁੱਟ ਚੁੱਕੀ ਹਾਂ। ਪਰ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਮੈਨੂੰ ਇੱਕ ਅੰਦਰੋਂ ਹੋਇਆ ਕਿ ਨਹੀਂ ਵੀ ਡੋਲਣਾ ਨਹੀਂ, ਸਟਰੋਂਗ ਹੋਣਾ ਪੈਣਾ। ਤਾਂ ਮੈਂ ਪੂਰੀ ਕੋਸ਼ਿਸ਼ ਕਰੂੰਗੀ ਜਿੰਨਾ ਕੁ ਮੈਂ ਕਰ ਸਕਦੀ ਹਾਂ, ਆਪਣੀ ਫੈਮਿਲੀ ਨੂੰ ਵੀ ਸਟਰੋਂਗ ਕਰੂੰਗੀ ਅਤੇ ਉਹ ਵੀ ਅੱਗੇ ਆਉਣਗੇ। ਕੋਸ਼ਿਸ਼ ਕਰਾਂਗੇ ਕਿ ਅਸੀਂ ਪੂਰਾ ਦਾ ਪੂਰਾ ਤੁਹਾਨੂੰ ਸਹਿਯੋਗ ਕਰੀਏ। ਬਿਲਕੁਲ ਸਹੀ ਹੈ, ਆਪਾਂ ਮੰਡੀ ਕੱਲ੍ਹ ਬੰਦ ਕਰਾਂਗੇ ਅਤੇ ਇਹਨਾਂ ਨੂੰ ਆਪਾਂ ਹੁਣ ਜਿਹੜੇ ਚੁੱਪ ਕਰਕੇ ਬੈਠੇ, ਮੌਨ ਵਰਤ ਧਾਰ ਕੇ ਬੈਠੇ ਹੈ, ਇਹਨਾਂ ਨੂੰ ਸ਼ਾਇਦ ਹੁਣ ਇਹਨਾਂ ਦੀ ਵਾਰੀ ਹੈ ਇਹਨਾਂ ਨੂੰ ਕਰੰਟ ਦੇਣ ਦੀ। ਬਹੁਤ ਹੋ ਗਿਆ, ਬਹੁਤ ਸਹਿਣ ਕਰ ਲਿਆ। ਬਹੁਤ ਲੋਕ ਜਿਹੜੇ ਬੋਲਦੇ ਹੀ ਨਹੀਂ। ਮੈਂ ਵੀਰ ਜੀ ਦੀ ਜੋ ਛੱਬੀ ਤਰੀਕ ਦਾ ਹੋਇਆ ਇੰਸੀਡੈਂਸ, ਮੇਰਾ ਦਿਲ ਫਟ ਗਿਆ ਸੁਣ ਕੇ ਵੀ ਇੱਦਾਂ ਦਾ ਕੁਛ ਵੀ ਹੋ ਰਿਹਾ। ਇਹ ਤਾਂ ਅਸੀਂ ਅਸੀਂ ਤਾਂ ਸਾਹਮਣੇ ਆ ਰਹੇ ਹਾਂ ਤੁਹਾਡੇ, ਅਸੀਂ ਐਜੂਕੇਟਿਡ ਲੋਕ ਹਾਂ। ਬਹੁਤ ਲੋਕ ਹੈ ਜਿਹੜੇ ਕਿ ਚੁੱਪ ਹੋ ਜਾਂਦੇ ਆ, ਜਿਹੜੇ ਕਹਿੰਦੇ ਡੈੱਡ ਬੋਡੀ ਦੇ ਦਿਓ ਅਤੇ ਹੱਥ ਜੋੜ ਕੇ ਚਲੇ ਜਾਂਦੇ ਨੇ। ਮੈਂ ਉਹਨਾਂ ਸਭ ਦੀ ਆਵਾਜ਼ ਬਣਨਾ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਮੇਰੇ ਹਸਬੈਂਡ ਦੀ ਜੋ ਇਹਨਾਂ ਦੀ ਡੈਥ ਹੋਈ ਹੈ, ਐਟਲੀਸਟ ਵਿਅਰਥ ਨਾ ਜਾਵੇ। ਸ਼ਹੀਦੀ, ਮੇਰਾ ਬੇਟਾ ਵੀ ਇਹ ਕਹਿੰਦਾ, ਜੋ ਉਹਨੇ ਸੁਣਿਆ, ਬੋਲਦਾ ਕਿ ਪੁੱਛਦਾ ਮੈਨੂੰ, ਮੇਰੇ ਪਾਪਾ ਸ਼ਹੀਦ ਹੋ ਗਏ? ਤਾਂ ਮੈਂ ਉਹਨੂੰ ਆਈਂ ਨਹੀਂ ਕਹੂੰਗੀ, ਮੈਂ ਉਹਨੂੰ ਇਹੀ ਕਹਿਣਾ ਚਾਹੁੰਦੀ ਹਾਂ, ਉਹਨੂੰ ਸੱਚ ਮੈਂ ਇਹੀ ਦੱਸਣਾ ਚਾਹੁੰਦੀ ਹਾਂ, ਹਾਂ ਬੇਟਾ ਤੇਰੇ ਪਾਪਾ ਸ਼ਹੀਦ ਹੋ ਗਏ। ਬਸ ਮੈਂ ਆਹੀ ਕਹਿਣਾ ਚਾਹੁੰਦੀ ਹਾਂ ਵੀ ਆਪਾਂ ਅਸੀਂ ਸਾਰੀ ਸਾਰੀ ਫੈਮਿਲੀ, ਜਿੰਨੀ ਵੀ ਸਾਡਾ ਸਾਰਾ ਪਰਿਵਾਰ ਹੈ, ਅਸੀਂ ਸਭ ਤੁਹਾਡੇ ਨਾਲ ਹਾਂ। ਬਸ ਆਪਾਂ ਇੱਕ ਦੂਜੇ ਦਾ ਸਾਥ ਹੁਣ ਬਣਨਾ, ਸਟਰੋਂਗ ਰਹਿਣਾ ਅਤੇ ਹਰ ਮੁਸੀਬਤ ਦਾ ਸਾਹਮਣਾ ਆਪਾਂ ਕਰਨਾ। Thank you so much.